ਇਰੋਸੋ ਕੰਮ ਸ਼੍ਰੀਮਾਨ ਅਮਨ ਅਰੂੜਾ ਜੀ ਸਪੱਜਾ ਪ੍ਰਸ਼ਾਸਨ ਮੰਤਰੀ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਇਹ ਸਵਾਲ ਸੇਖੋ ਸਾਹਿਬ ਦਾ ਇਹ ਸੀ ਕਿ ਕਿ ਜਿਹੜੇ ਆਮਦਨ ਸਰਟੀਫਿਕੇਟ ਲੋਕਾਂ ਦੇ ਬਣਦੇ ਨੇ ਉਹ ਸਾਡੇ ਸੇਵਾ ਕੇਂਦਰਾਂ ਦੇ ਵਿੱਚ ਕਿ 80000 ਤੋਂ ਘੱਟ ਜਿਹਦੀ ਆਮਦਨ ਹੋਵੇ ਉਹ ਬਣਦੇ ਨੇ ਇਹ ਸਵਾਲ ਸੀ ਇਹਨਾਂ ਦਾ ਇਹਨਾਂ ਦਾ ਸਵਾਲ ਹੈ ਜਿਹੜਾ ਉਹ ਫੈਕਚੁਅਲੀ ਗਲਤ ਹੈ ਪਰ ਕੰਸਰਨ ਇਹਨਾਂ ਦਾ ਬਿਲਕੁਲ ਸਹੀ ਹੈ ਜਾਇਜ਼ ਹੈ ਉਹ ਕਿਵੇਂ ਗਲਤ ਹੈ ਇਸ ਕਰਕੇ ਜੀ ਕਿਉਂਕਿ ਇਹ ਜੀ ਕੋਈ ਗੱਲ ਨਹੀਂ ਹੈਗੀ ਕਿ 80000 ਤੋਂ ਘੱਟ ਇਨਕਮ ਵਾਲੇ ਦਾ ਇਨਕਮ ਸਰਟੀਫਿਕੇਟ ਬਣਦਾ ਨਹੀਂ ਹੈਗਾ ਉਹ ਜੇ ਕਿਸੇ ਦੀ ਜ਼ੀਰੋ ਇਨਕਮ ਵੀ ਹੋਵੇ ਤੇ ਉਹ ਸਰਟੀਫਿਕੇਟ ਵੀ ਬਣਦੇ ਨੇ ਜਿਹੜੀ ਕੰਪੀਟੈਂਟ ਅਥਾਰਟੀ ਹੁੰਦੀ ਹੈ ਉਹਨਾਂ ਨੇ ਉਹਨੂੰ ਵੈਰੀਫਾਈ ਕਰਕੇ ਆਪਦੀ ਤਸੱਲੀ ਕਰਕੇ ਉਹ ਬਣਾਉਣੋਂ ਦਾ ਚਾਹੇ ਜ਼ੀਰੋ ਇਨਕਮ ਹੋਵੇ ਉਹਦਾ ਵੀ ਬਣੂਗਾ ਤਿੰਨ ਤਰੀਕੇ ਦੇ ਨਾਲ ਇਹ ਸਰਟੀਫਿਕੇਟ ਅਪਲਾਈ ਹੋ ਸਕਦਾ ਹੈ ਸੇਵਾ ਕੇਂਦਰਾਂ ਦੇ ਵਿੱਚ ਹੋ ਸਕਦਾ ਹੈ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਹੋ ਸਕਦਾ ਹੈ ਤੇ ਕਨੈਕਟ ਪੋਰਟਲ ਤੇ ਜਾ ਕੇ ਹੋ ਸਕਦਾ ਹੈ ਨਵੰਬਰ 2023 ਤੋਂ ਲੈ ਕੇ ਹੁਣ ਤੱਕ ਅ 195815 ਇਨਕਮ ਸਰਟੀਫਿਕੇਟ ਜਿਹੜੇ 80000 ਤੋਂ ਘੱਟ ਦੇ ਸੀਗੇ ਉਹ ਬਣ ਚੁੱਕੇ ਚਾਹੇ ਬਣਾਉਣੇ ਰੈਵਨਿਊ ਨੇ ਹੁੰਦੇ ਨੇ ਪਰ ਕਿਉਂਕਿ ਅਪਲਾਈ ਸਾਡੇ ਕੋਲੇ ਹੁੰਦਾ ਇਸ ਕਰਕੇ ਇਹ ਇਹ ਸਵਾਲ ਉੱਠਿਆ ਹੁਣ ਇਹਦੇ ਵਿੱਚ ਇਸ ਤਰ੍ਹਾਂ ਕਿ ਮੈਂ ਕਿਉਂਕਿ ਵੀ ਇਹ ਸਵਾਲ ਫੈਕਚੁਅਲੀ ਗਲਤ ਹੈ ਕਿਉਂਕਿ ਜਦੋਂ ਕੱਲ ਇਹ ਮੇਰੇ ਕੋਲ ਸਵਾਲ ਆਇਆ ਮੈਨੂੰ ਥੋੜਾ ਜਿਹਾ ਅਜੀਬ ਲੱਗੇ ਕਿ ਇਹੋ ਜੀ ਗੱਲ ਤਾਂ ਕਦੇ ਸੁਣੀ ਨਹੀਂ ਹੈਗੀ ਸੋ ਮੈਂ ਸੇਖੋਂ ਸਾਹਿਬ ਨਾਲ ਗੱਲ ਕੀਤੀ ਮੈਂ ਕਿਹਾ ਜੀ ਤੁਹਾਨੂੰ ਇਹ ਕਿਹੜੇ ਬੰਦੇ ਨੇ ਕਿਹਾ ਵੀ ਇਹ ਪ੍ਰੋਬਲਮ ਤੁਹਾਨੂੰ ਕਿੱਥੋਂ ਪਤਾ ਲੱਗੀ ਮੈਂ ਇਸ ਕਰਕੇ ਸਰ ਸ਼ੇਅਰ ਕਰਨਾ ਚਾਹੁੰਨਾ ਸਾਰਿਆਂ ਲਈ ਇਹ ਸਿਰਫ ਇਸ ਹਾਊਸ ਦੇ ਨਹੀਂ ਪੂਰੇ ਪੰਜਾਬ ਦੇ ਲਈ ਮੈਂ ਸਾਂਝਾ ਕਰਨਾ ਚਾਹੁੰਨਾ ਕਿਉਂਕਿ ਨਾਰਮਲੀ ਚਾਹੇ ਸਰਕਾਰ ਜੀ ਦੀ ਮਰਜ਼ੀ ਹੋਵੇ ਸਰਕਾਰ ਦੀ ਇੰਟੈਂਸ਼ਨ ਪੋਲਿਟਿਕਲ ਲੋਕਾਂ ਦੀ ਇੰਟੈਂਸ਼ਨ ਠੀਕ ਹੁੰਦੇ ਪਰ ਨੀਚੇ ਜਦੋਂ ਕਈ ਵਾਰੀ ਕੋਈ ਅਧਿਕਾਰੀ ਆ ਮਲਾਜ਼ਮ ਗਲਤ ਗਾਈਡ ਕਰ ਦਿੰਦਾ ਜੀ ਗਲਤ ਬਿਆਨੀ ਕਰ ਦਿੰਦਾ ਗੈਰ ਜ਼ਿੰਮੇਵਾਰ ਬਿਆਨੀ ਕਰ ਦਿੰਦਾ ਉਦੋਂ ਹੀ ਪ੍ਰੋਬਲਮਾਂ ਆਉਂਦੀਆਂ ਨੇ ਮੈਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਲਕੇ ਫਰੀਦਕੋਟ ਦੇ ਵਿੱਚ ਡੋਗਰ ਬਸਤੀ ਹੈ ਉੱਥੇ ਪਰਮਜੀਤ ਘੋਲੂ ਹੈ ਬਾਸਕਟਬਾਲ ਦੀ ਟ੍ਰੇਨਿੰਗ ਕਰਾਉਂਦਾ ਉਹ ਗਿਆ ਇਹਨਾਂ ਕੋਲੇ ਆਇਆ ਸੀ ਕਿ ਜਿਹਦੇ ਵਿੱਚ ਇਹਨਾਂ ਨੇ ਕਿਹਾ ਜੀ ਇਹਨਾਂ ਨੂੰ ਤਸਵੀਲਦਾਰ ਨੇ ਕਿਹਾ ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ ਦੋ ਭਰਾ 75% ਮੈਂਟਲੀ ਸਿੱਕ ਸੀਗੇ ਤੇ ਉਹਨਾਂ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀਗਾ ਸਰਟੀਫਿਕੇਟ ਬਣਾਉਣ ਦੇ ਲਈ ਉਹ ਤਸਵੀਲਦਾਰ ਕੋਲੇ ਗਿਆ ਤੇ ਤਸਵੀਲਦਾਰ ਨੇ ਕਹਿੰਦਾ ਵੀ 80000 ਤੋਂ ਘੱਟ ਤਾਂ ਬਣਦਾ ਨਹੀਂ ਹੈਗਾ ਤੂੰ ਜਾ ਕਰ ਨੂੰ ਉਹਨਾਂ 'ਚੋਂ ਇੱਕ ਭਰਾ ਦੀ ਡੈਥ ਹੈ ਜਿਹੜੀ 5-6 ਮਹੀਨੇ ਪਹਿਲਾਂ ਉਹ ਵੀ ਹੋ ਗਈ ਤੇ ਜਦੋਂ ਮੈਂ ਉਹ ਤੋਂ ਸਾਰੀ ਗੱਲ ਸਮਝੀ ਉਹ ਤੋਂ ਮਗਰੋਂ ਫਿਰ ਮੈਂ ਸ਼ਾਮ ਨੂੰ ਸਾਡੇ ਮੇਰੇ ਵਿਭਾਗ ਦੇ ਪ੍ਰਿੰਸ ਜਿਹੜੇ ਏਸੀਐਸ ਨੇ ਵਿਕਾਸ ਪ੍ਰਤਾਪ ਉਹਨਾਂ ਨੂੰ ਸਾਡੇ ਡਾਇਰੈਕਟਰ ਨੇ ਗਵਰਨੈਂਸ ਰਿਫਾਰਮਸ ਦੇ ਡਿਗਰੀਜ ਦੇ ਨਾਲ ਉਹਨਾਂ ਨੂੰ ਡੀਸੀ ਫਰੀਦਕੋਟ ਨੂੰ ਤੇ ਪਰਮਜੀਤ ਘੋਲੂ ਨੂੰ ਮੈਂ ਕਾਨਫਰੰਸ ਕਾਲ ਤੇ ਲਿਆ ਤੇ ਸਮਝੇ ਸਾਰਾ ਇਸ਼ੂ ਕੀ ਹੈ ਤੇ ਉੱਥੋਂ ਇਹ ਗੱਲ ਸਮਝ ਕੇ ਨਿਕਲ ਕੇ ਆਈ ਕਿ ਉਹਨੇ ਤਸਵੀਰਦਾਰ ਨੇ ਕਹਿਤਾ ਸੀਗਾ ਪਰ ਚਲੋ ਤਸਵੀਰਦਾਰ ਨੇ ਸਿਰਫ ਇਹਸ ਕਰਕੇ ਕਿ ਮੇਰੇ ਤੋਂ ਗੱਲ ਸਾਡੀ ਵੀ ਨਾ ਬਣ ਜਾ ਉਹਨੇ ਯਾ ਨਲੈਕੀ ਕੀਤੀ ਉਹਨੇ ਸੋ ਸਰ ਇਹਦੇ ਵਿੱਚ ਆ ਫੈਸਲਾ ਇਹ ਕੀਤਾ ਕੱਲ ਮੈਂ ਕਿ ਅੱਜ ਸਵੇਰੇ ਕੱਲ ਸੰਡੇ ਸੀਗਾ ਅੱਜ ਸਵੇਰੇ 10 ਵਜੇ ਪਰਮਜੀਤ ਕੋਹਲੂ ਨੂੰ ਡੀਸੀ ਨਾਲ ਬਿਠਾਤਾ ਸਰਟੀਫਿਕੇਟ ਉਹਦਾ ਅਪਲਾਈ ਹੋ ਗਿਆ ਅਗਲੇ 48 ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ ਤੇ ਪੈਨਸ਼ਨ ਹੈ ਜਿਹੜੀ ਕਿਉਂਕਿ 3 ਮਹੀਨੇ ਦਾ ਸਾਈਕਲ ਹੁੰਦਾ ਉਹ ਪਹਿਲੇ ਪ੍ਰਾਇਦ ਉਹਦੀ ਪੈਨਸ਼ਨ ਵੀ ਲੱਗ ਜੂਗੀ ਸੋ ਸੇਖੋਂ ਸਾਹਿਬ ਕੋਹਲੂ ਨੂੰ ਬੁਲਾ ਕੇ ਪੁੱਛ ਲੋ ਕਿ ਤਸੱਲੀ ਹੋਈ ਕਿ ਨਹੀਂ ਦੂਜਾ ਮੈਸੇਜ ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ ਅਧਿਕਾਰੀਆਂ ਨੂੰ ਮੁਲਾਜ਼ਮ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁਮਰਾਹ ਕਰਦੇ ਨੇ ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਕਿ ਇੱਕ ਬੰਦਾ ਆਪ ਦੇ ਮੈਂਟਲੀ 75% ਇਲ ਭਰਾ ਨੂੰ ਸਿੱਖ ਭਰਾ ਨੂੰ ਮੈਂਟਲੀ ਜਿਹੜਾ ਬਿਮਾਰ ਹੈ ਉਹਦੇ ਉਹਦੀ ਪੈਨਸ਼ਨ ਦੇ ਵਾਸਤੇ ਜੇ ਉਹ ਤੁਹਾਡੇ ਕੋਲ ਆ ਕੇ ਤੁਹਾਨੂੰ ਸਸਰੀ ਘਰ ਬੁਲਾਉਂਦਾ ਹੈ ਤੇ ਤੁਸੀਂ ਉਹਨੂੰ ਗੁਮਰਾਹ ਕਰਦੇ ਹੋ ਉਹਨੂੰ ਮਦਦ ਨਹੀਂ ਕਰਦੇ ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀچے ਅਫਸਰ ਅਧਿਕਾਰੀ ਹੈਗਾ ਤੋਂ ਆਪਦੀ ਇਹ ਮਾਰੀਆਂ ਆ ਤਾਂ ਛੱਡ ਦੇ ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤੋ ਸਮਾਂ ਨਹੀਂ ਲੱਗਣਾ ਹੈਗਾ ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ ਸੋ ਜਿੱਥੇ ਕਿਤੇ ਵੀ ਸਾਰੇ ਐਮ ਐਲ ਏ ਸ ਨੂੰ ਮੇਰੀ ਬੇਨਤੀ ਹੈ ਜਿੱਥੇ ਕਿਤੇ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜੀ ਗੱਲ ਆਵੇ ਕਿਰਪਾ ਕਰਕੇ ਨਾਲ ਦੀ ਨਾਲ ਸਾਨੂੰ ਸਾਨੂੰ ਕਲੀਅਰ ਕਰੋ ਤੇ ਉਹਦਾ ਹੱਲ ਹੈ ਜਿਹੜਾ ਉਹ ਇਮੀਡੀਏਟਲੀ ਉਹ ਹੋਊਗਾ ਔਰ ਇਦੇ ਵਾਸਤੇ ਸਖਤ ਡਾਇਰੈਕਸ਼ਨਾਂ ਦੇ ਲਈ ਆਲਰੇਡੀ ਮੈਂ ACS ਨੂੰ ਸਾਡੇ ਨੂੰ ਕਹਿ ਚੁੱਕਿਆ 1 ਵਜੇ ਉਹਨਾਂ ਨੇ ਸਾਰੇ ਡੀਸੀਆਂ ਦੇ ਨਾਲ ਮੀਟਿੰਗ ਰੱਖੀ ਹੈ ਤੇ ਜਿੱਥੇ ਕਿਤੇ ਵੀ ਕੋਈ ਸਰਟੀਫਿਕੇਟ ਪੈਂਡਿੰਗ ਐ ਸਰ ਮੈਨੂੰ ਦੱਸਦੇ ਹੋ ਖੁਸ਼ੀ ਹੋ ਰਹੀ ਹੈ ਕਿ ਸਾਡੇ ਗਵਰਨੈਂਸ ਫਾਰਮ ਜਿਹੜਾ ਕਿ ਸਰਕਾਰ ਬਣਨ ਤੋਂ ਪਹਿਲਾਂ 27 28% ਦੀ ਜਿਹੜੀ ਪੈਂਡੈਂਸੀ ਹੁੰਦੀ ਸੀਗੀ ਬਿਯੋਂਡ ਟਾਈਮਲਾਈਨ ਉਹ ਅੱਜ ਮਹਿਜ਼ 0.01% ਤੋਂ ਵੀ ਘੱਟ ਹੈ ਕਿਉਂਕਿ ਉਹਦੀ ਰੈਗੂਲਰ ਮੋਨਿਟਰਿੰਗ ਹੁੰਦੀ ਹੈ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਕਿ ਇਸ ਤਰ੍ਹਾਂ ਦੀ ਜਿੱਕ ਦੇ ਵੀ ਕਿਸੇ ਗਰੀਬ ਬੰਦੇ ਦੀ ਕੋਈ ਕੋਈ ਉਹਦੇ ਹਰਸਮੈਂਟ ਉਹਦੇ ਪਲੀਜ਼ ਧਿਆਨ ਦੇ ਵਿੱਚ ਲਿਆਓ ਜੀ ਥੈਂਕ ਯੂ ਜੀ ਸਿੱਖੋਂ ਸਾਹਿਬ ਦਾ ਕੁਐਸਚਨ ਹੈ ਜੀ ਇੱਕ ਵਾਰ ਜੀ ਸਿੱਖੋਂ ਸਾਹਿਬ ਅ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਅ ਮੰਤਰੀ ਸਾਹਿਬ ਦੇ ਨਾਲ ਕੱਲ ਲਗਾਤਾਰ ਗੱਲਬਾਤ ਹੋਈ ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਤੇ ਅਸਲ ਦੇ ਵਿੱਚ ਕਹਾਣੀ ਕੀ ਹੈ ਵੀ ਜਿਹੜੇ ਬੰਦੇ ਥੱਲੇ ਬੈਠੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਏ 80000 ਰੁਪਏ ਤੋਂ ਘੱਟ ਕੋ ਕੇ ਮੈਂ ਖੁਦ ਤਹਿਸੀਲਦਾਰ ਨੂੰ ਫੋਨ ਕੀਤਾ ਉਹ ਕਹਿੰਦਾ ਜੀ ਅਸੀਂ ਜਿਹੜਾ ਹੈ ਜਿਹੜੇ ਇਹਨਾਂ ਦੇ ਆਪਣੇ ਹੈਗੇ ਆ ਉਹ ਅਧਿਕਾਰੀ ਸੌਬਦਾ ਸੈਂਟਰ ਵਾਲੇ ਮੈਂ ਉਹਨਾਂ ਨਾਲ ਵੀ ਪਹਿਲਾਂ ਗੱਲ ਕੀਤੀ ਉਹ ਕਹਿੰਦੇ ਜੀ 80000 ਤੋਂ ਘੱਟ ਅਸੀਂ ਸਾਡੇ ਜਿਹੜਾ ਉਹਦੇ ਤੇ ਪੋਰਟਲ ਤੇ ਫੀਡ ਹੀ ਨਹੀਂ ਹੁੰਦਾ ਤੇ ਇਸ ਕਰਕੇ ਇਹ ਇਹ ਬਣ ਨਹੀਂ ਫਿਰ ਤਹਿਸੀਲਦਾਰ ਨੂੰ ਮੰਤਰਲਾ ਕਰਕੇ ਉਹਦੇ ਤੋਂ ਸਰਟੀਫਿਕੇਟ ਉਹਨੇ ਦੂਜਾ ਬਣਾ ਕੇ ਦਿੱਤਾ ਆਨਲਾਈਨ ਫਿਰ ਵੀ ਨਹੀਂ ਚੜਿਆ ਮੈਨੂੰ ਉਹਨੇ ਬਣਾਤਾ ਉਹਨੇ ਆਪਦੀ ਜਿਹੜਾ ਫਰਜ਼ ਨਿਭਾਤਾ ਵੀ ਚਲੋ ਜੀ ਜੇ ਕਿਤੇ ਕੰਮ ਆ ਸਕਦਾ ਤਾਂ ਮੈਂ ਇਹਦਾ ਲਾ ਦਿੰਦਾ ਇੱਕ ਮੰਦਬੁੱਧੀ ਬੰਦਾ ਹੈ ਉਹ 1 ਰੁਪਿਆ ਕਮਾਉਂਦਾ ਨਹੀਂ ਬੋਧੀਵਰੀ ਹੋਰ ਵੀ ਕੇਸਾਂ ਦੇ ਵਿੱਚ ਕੰਪਲੇਂਟ ਆਉਂਦੀ ਹੈ ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ 80000 ਤੋਂ ਉੱਤੇ ਕਿੱਥੋਂ ਸਰਟੀਫਿਕੇਟ ਬਣਾ ਲਊਗਾ ਫਿਰ 80000 ਤੋਂ ਜਿਹੜਾ ਉਤਲੇ ਸਰਟੀਫਿਕੇਟ ਉਹਤੇ ਗਵਰਨਮੈਂਟ ਦੀਆਂ ਸਹੂਲਤਾਂ ਨਹੀਂ ਮਿਲਦੀਆਂ ਇਸ ਤਰ੍ਹਾਂ ਦੇ ਜਿਹੜੇ ਉਹ ਇੱਕ ਮਿੰਟ ਸਾਰ ਇੱਕ ਮਿੰਟ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਸੌਫਟਵੇਅਰ ਠੀਕ ਕਰਨ ਵਾਲਾ ਆ ਸੌਫਟਵੇਅਰ ਠੀਕ ਕਰਨ ਵਾਲਾ ਇੱਕ ਇੱਕ ਕੇਸ ਤੋਂ ਪਹਿਲਾਂ ਰੋਣਾ ਸਾਰ ਇੱਕ ਮਿੰਟ ਹੋਰ ਕੋਈ ਗੱਲ ਕਹਿਣੀ ਚਾਹੁੰਦੇ ਹਾਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਪਿੱਛੇ ਜੇ ਇੱਕ ਇਸ ਤਰ੍ਹਾਂ ਦੀ ਕੰਪਲੇਂਟ ਆਈ ਸੀ ਸਾਡੇ ਰਾਮਗੜੀਆ ਪਰਿਵਾਰ ਦੇ ਵਿੱਚੋਂ ਮੁੰਡਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ ਉਹਦੇ ਰਾਮਗੜੀਆ ਸਿੱਖ ਸੀ ਪਰ ਉਹ ਕਹਿੰਦੇ ਅਸੀਂ ਕੱਲੇ ਰਾਮਗੜੀਏ ਦਾ ਜਿਹੜਾ ਸਰਟੀਫਿਕੇਟ ਬਣਾ ਕੇ ਦੇਵਾਂਗੇ ਤੇ ਉਹ ਸਿੱਖ ਨਹੀਂ ਲੱਗਦਾ ਰਾਮਕੜੀਆ ਸਿੱਖ ਨਹੀਂ ਲੱਗਦਾ ਮੱਝ ਵੀ ਸਿੱਖ ਨਹੀਂ ਲੱਗਦਾ ਹੋਰ ਵੀ ਕਈ ਜਿਹੜੇ ਸਾਡੇ ਵੀਰਾਂ ਉਹਨਾਂ ਦੇ ਨਾਲ ਸਿੱਖ ਨਹੀਂ ਲੱਗਦਾ ਇਕੱਲੇ ਜੱਟ ਦੇ ਨਾਲ ਸਿੱਖ ਲੱਗਦਾ ਸੋ ਇਸ ਵਾਸਤੇ ਇਸ ਤਰ੍ਹਾਂ ਦੇ ਕਈ ੜਿੱਕੇ ਆ ਜਿਹੜੇ ਉਹ ਇਸ ਦੇ ਵਿੱਚ ਹੈਗੇ ਆ ਉਹਨਾਂ ਨੂੰ ਸੁਧਾਰਨ ਦੀ ਲੋੜ ਆ ਆਧਾਰ ਕਾਰਡ ਦੀ ਵੀ ਸਮੱਸਿਆ ਹੈ ਆਧਾਰ ਕਾਰਡ ਵੀ ਜੇ ਕੋਈ ਬੰਦਾ ਹੁਣ ਆਪਣਾ 50 ਸਾਲ ਤੋਂ ਉੱਤੇ ਆ ਉਹਦਾ ਆਧਾਰ ਕਾਰਡ ਨਹੀਂ ਬਣਦਾ ਇਸ ਕਰਕੇ ਜਦੋਂ ਬੰਦਾ ਜੇ ਕਿਸੇ ਨੇ ਪਹਿਲਾਂ ਨਹੀਂ ਬਣਾਇਆ ਤਾਂ ਅੱਜ ਆਪਦੇ ਉਹ ਫਿੰਗਰਪ੍ਰਿੰਟ ਦੇ ਕੇ ਜੋ ਆਧਾਰ ਕਾਰਡ ਬਣਾਉਣਾ ਚਾਹੁੰਦਾ ਹੈ ਉਹ ਇਹ ਵੀ ਹੁਣੇ 2-4 ਦਿਨਾਂ ਦੀ ਗੱਲ ਹੋਈ ਉਹ ਕਹਿੰਦੇ ਇਹ ਹੁਣ ਜਿਹੜਾ ਤੁਹਾਡੇ ਵਾਸਤੇ ਮਨਜ਼ੂਰੀ ਲੈਣੀ ਪਊਗੀ ਠੀਕ ਹੈ ਸੋ ਇਸ ਵਾਸਤੇ ਜਿੱਥੇ ਕਿਤੇ ਕੋਈ ਡਿੱਕਾ ਹੈ ਜੇ ਕੋਈ ਅਧਿਕਾਰੀ ਹੈਗਾ ਉਹਨਾਂ ਨੂੰ ਇਹ ਇਹ ਨਾ ਬਣਾਓ ਕਿ 80000 ਤੋਂ ਥੱਲੇ ਬਣਨਾ ਹੀ ਨਹੀਂ ਸੋ ਮੈਂ ਰੋਡਾ ਸਾਹਿਬ ਨੂੰ ਧੰਨਵਾਦ ਕਰਦਾ ਇਹਨਾਂ ਨੇ ਕੱਲ ਪੂਰੀ ਜਿਹੜੀ ਆਪਦੇ ਵੱਲੋਂ ਮਿਹਨਤ ਕੀਤੀ ਹੈ ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਫੋਨ ਤੇ ਸਰ ਮੈਂ ਅਸੀਂ ਚਾਹੁੰਦੇ ਕਿ ਜੇ ਸਾਡੇ ਧਿਆਨ ਦੀ ਜਿਹੜੀ ਗੱਲ ਆ ਗਈ ਉਹਦਾ ਹੱਲ ਹੋਊਗੀ ਜਿਹੜੇ ਬੰਦੇ ਧਿਆਨ ਇਹ ਕਰ ਸਕਦੇ ਮੰਤਰੀ ਜੀ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਬੈਠੋ ਜੀ ਸਰ ਇਸ ਤਰ੍ਹਾਂ ਕਿ ਮੈਂ ਮੈਂ ਕਲੀਅਰ ਕਰ ਚੁੱਕਾ ਕੱਲ ਚਾਹੇ ਮੈਂ ਤੁਹਾਨੂੰ ਪਤਾ ਹੀ ਮੇਰੇ ਸਾਡੇ ਫੈਮਿਲੀ ਦੇ ਥੋੜੇ ਜਿਹਾ ਇੱਕ ਹੋ ਗਿਆ ਸੀਗਾ ਕਜ਼ਨ ਦੀ ਡੈਥ ਹੋ ਗਈ ਸੀ ਕਿ ਫਿਰ ਵੀ ਮੈਨੂੰ ਫਾਲੋਅ ਅਪ ਕੀਤਾ ਤੇ ਮੈਂ ਐ ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਨਾ ਕਿ ਇਹ ਜੀ ਕੋਈ ਗੱਲ ਨਹੀਂ ਹੈਗੀ ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ ਮੈਂ ਲੈ ਕੇ ਆਇਆ ਜੀ ਜਿਹਦੇ ਵਿੱਚ ਇੱਕ 60000 ਦਾ ਬਣਿਆ ਹੋਇਆ ਹੈ 1 14000 ਦਾ ਬਣਿਆ ਹੋਇਆ ਇੱਕ ਸਰਟੀਫਿਕੇਟ ਜ਼ੀਰੋ ਇਨਕਮ ਦਾ ਬਣਿਆ ਹੋਇਆ ਇਹ ਹੋਇਆ ਕੀ ਇਹਦੇ ਵਿੱਚ ਹੋਇਆ ਕੀ ਹੈ ਹੋਇਆ ਇਹ ਹੈ ਕਿਉਂਕਿ ਤਸਦੀਰਦਾਰ ਨੇ ਆਪਦੀ ਤਸੱਲੀ ਕਰਨੀ ਹੁੰਦੀ ਹੈ ਵੀ ਇਸ ਬੰਦੇ ਦੀ ਇਨਕਮ ਇੰਨੀ ਹੈ ਉਹਨੇ ਆਪਦੇ ਗਲੋਂ-ਗਲਾਵਾ ਲਾਉਣ ਦੇ ਲਈ ਵੀ ਕਿਤੇ ਕੱਲ ਨੂੰ ਮੈਂ ਗਲਤ ਸਰਟੀਫਿਕੇਟ ਨਾ ਬਣਾ ਬਣਾਦਾ ਉਹਨੇ ਉੱਥੇ ਸੇਵਾ ਕੇਂਦਰ ਵਾਲੇ ਪ੍ਰਾਈਵੇਟ ਮੁਲਾਜ਼ਮਾ ਨੂੰ ਕਹਿ ਰੱਖਿਆ ਸੀਗਾ ਵੀ ਯਾਰ ਤੁਸੀਂ ਅਪਲਾਈ ਨਾ ਕਰਾਇਓ ਜਦੋਂ ਤਸਦੀਰਦਾਰ ਨੇ ਕਿਹਾ ਤਾਂ ਉਹਨੇ ਨਹੀਂ ਫੜੇ ਉਹਨੇ ਕਾਗਜ਼ਾਂ ਤੇ ਜਦੋਂ ਉਹਦੇ ਕੋਲ ਤਸਵੀਰਦਾਰ ਕੋਲੇ ਗਿਆ ਕੋਲੂ ਉਹਨੂੰ ਵੀ ਮਨਾ ਕਰਤਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਨ ਪ੍ਰਿੰਸੀਪਲ ਗਵਰਨਮੈਂਟ ਵੱਲੋਂ ਸਾਡੇ ਵੱਲੋਂ ਕੋਈ ਇਹ ਜੀ ਦਿੱਕਤ ਨਹੀਂ ਹੈਗੀ ਜੇ ਕੋਈ ਆਉਂਦੇ ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਇਹ ਜਾਂ ਕੋਈ ਆਵੇ ਤਾਂ ਦੱਸੋ ਨਾਲ ਦੀ ਨਾਲ ਉਹਦੇ ਉੱਪਰ ਕਾਰਵਾਈ ਹੋਊਗੀ ਰਾਣਾ ਜੀ ਰਾਣਾ ਜੀ ਦੱਸੋ ਸਪੀਕਰ ਸਾਹਿਬ ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ ਲੇਕਿਨ ਇਸੇ ਮਸਲੇ ਦੇ ਤੇ ਮੈਂ ਗੱਲ ਕਰਨਾ ਚਾਹਉਨਾ ਕੋਲੂ ਨੇ ਸਰਦਾਰ ਗੁਰਦੇਵ ਸਿੰਘ ਨੂੰ ਅਪਰੋਚ ਕਰ ਲਿਆ ਸਰਕਾਰ ਸੀ ਉਹ ਮੰਤਰੀ ਜੀ ਕੋ ਚਲੇ ਗਏ ਮੰਤਰੀ ਜੀ ਨੇ ਅੜ 10 ਮਿੰਟ ਲਾਏ ਸਵਾਲ ਦਾ ਜਵਾਬ ਦਿੱਤਾ ਲੇਕਿਨ ਗੱਲ ਇਹ ਆ ਦੀ ਮੰਡ ਡਸਨ ਵਰਕ ਦੀ ਸਿਸਟਮ ਵਰਕਸ ਕੋਲੂ ਦਾ ਸਰਟੀਫਿਕੇਟ ਮਿਲ ਗਿਆ ਲੇਕਿਨ ਜੇਸ ਤਹਿਸੀਲਦਾਰ ਨੇ ਜੇਸ ਦਫਤਰ ਨੇ ਇੱਕ ਕੋਲ ਨੂੰ ਨਹੀਂ ਹਜ਼ਾਰਾਂ ਕੋਲ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ ਉੱਤੇ ਐਕਸ਼ਨ ਕੀ ਕੀਤਾ ਦੱਸੋ ਇਹ ਅੱਜ ਢੋੜ ਹੈ ਦੇਖੋ ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ ਬੇਨਤੀਆਂ ਨਾਲ ਚੱਲੂਗੀ ਸਰਕਾਰ ਨਾ ਆਪੀ ਠੀਕ ਹੈ ਜੀ ਠੀਕ ਮੰਤਰੀ ਜੀ ਬੇਨਤੀ ਕਰਨੀ ਠੀਕ ਹੈ ਜੀ ਮੰਤਰੀ ਅਮਨ ਢੋੜਾ ਜੀ ਜੀ ਕਿ ਬੇਨਤੀ ਤੁਸੀਂ ਵੱਡੇ ਥਨੂੰ ਬੇਨਤੀ ਕਰ ਰਹੇ ਹੋ ਕਿ ਬੇਨਤੀਆਂ ਨਾਲ આજ ਤੱਕ ਇਹ ਕੰਮ ਚੱਲਦਾ ਨਾ ਚਲਾਇਆ ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ ਕੋਲੂ ਨੂੰ ਪੁੱਛ ਲਿਆ ਵੀ ਦੱਸੋ ਤਸੀਲਦਾਰ ਕਿਹੜਾ ਸੀਗਾ ਡੀਸੀ ਨੂੰ ਪੁੱਛ ਲਿਆ ਵੀ ਤਸੀਲਦਾਰ ਕਿਹੜਾ ਸੀਗਾ ਕਿਸੇ ਦੇ ਯਾਦ ਨਹੀਂ ਹੈਗਾ ਹੁਣ ਦੱਸੋ ਜੇ ਨਾਂ ਛਾਲ ਚਕਾਈ ਤਾਂ ਦੱਸਿਓ ਇੱਕ ਮਿੰਟ ਖੜਦਾ ਜਾ ਇੱਕ ਮਿੰਟ ਖੜਦਾ ਜਾ ਇੱਕ ਮਿੰਟ ਇੱਕ ਮਿੰਟ ਖੜਜੋ ਜੀ ਇੱਕ ਮਿੰਟ ਖੜਜੋ ਤਿੰਨ ਜਣਾਂ ਤੋਂ ਪੁੱਛ ਲਿਆ ਤਿੰਨਾਂ ਤੋਂ ਨਾਂ ਲੈ ਲਓ ਜੇ ਨਾਂ ਛਾਲ ਚਕਾਈ ਤਾਂ ਮੈਨੂੰ ਦਰਾਮਨ ਆ ਗਿਆ ਧਮਾਲ ਕਰੀ ਜਾਂ ਨਹੀਂ ਐ ਕੰਮ ਚੱਲਦਾ ਹੁੰਦਾ ਐ ਚੱਲਦਾ ਹੁੰਦਾ ਚਲੋ ਠੀਕ ਹੈ ਤਿੰਨ ਬੰਦੇ ਸੀ ਜਿਹਨਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ ਠੀਕ ਹੈ ਤਸੀਲਦਾਰ